ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਦੱਸਦੀ ਹਾਂ ਕਿ ਆਪਾਂ ਨੂੰ ਸੋਸ਼ਲ ਮੀਡੀਆ ਤੋਂ ਜ਼ਿਆਦਾ ਇਨਫਲੂਐਂਸ ਕਿਉਂ ਨਹੀਂ ਹੋਣਾ ਚਾਹੀਦਾ। ਮੈਨੂੰ ਨਾ ਜੀਨਸ ਦੇ ਨਾਲ ਜ਼ਿਆਦਾ ਸਨੀਕਰਸ ਪਾਉਣੇ ਵਧੀਆ ਲੱਗਦੇ ਆ, ਕਿਉਂਕਿ ਇੱਕ ਤਾਂ ਉਹ ਮੈਨੂੰ ਕੰਫਰਟੇਬਲ ਲੱਗਦੇ ਆ ਤੇ ਮੈਨੂੰ ਉਹਨਾਂ ਦੀ ਲੁੱਕ ਵੀ ਬਹੁਤ ਸਹੀ ਲੱਗਦੀ ਆ, ਹਨਾ। ਫਿਰ ਮੈਂ ਦੇਖਿਆ ਵੀ ਸੋਸ਼ਲ ਮੀਡੀਆ ਤੇ ਤਾਂ ਲੋਕ ਜੀਨਾਂ ਨਾਲ ਹੀਲਾਂ ਪਾ ਰਹੇ ਨੇ ਤੇ ਬੜੇ ਘੈਂਟ ਜਿਹੇ ਲੱਗੀ ਜਾਂਦੇ ਨੇ, ਹਨਾ। ਤੇ ਮੈਂ ਕਿਹਾ ਲੈ, ਮੈਂ ਕਾਹਤੇ ਪਿੱਛੇ ਰਹਾਂ, ਮੈਂ ਵੀ ਫਾਹਾ ਲੈ ਲਿਆ ਤੇ ਆਪਾਂ ਪਾ ਲਈ ਹੀਲ। ਫਿਰ ਹੀਲ ਨੇ ਮੈਨੂੰ ਫਾਹਾ ਲਾਤਾ, ਕਿਉਂਕਿ ਮੇਰੀ ਹੀਲ ਗਈ ਟੁੱਟ ਤੇ ਮੈਨੂੰ ਇਹ ਇੰਨੀ ਅਨਕੰਫਰਟੇਬਲ ਲੱਗ ਰਹੀ ਸੀ ਤੁਰਨ ਨੂੰ। ਇੱਕ ਤਾਂ ਇਹਨਾਂ ਨੇ ਮੇਰੇ ਪੈਰ ਛਿੱਲ ਤੇ। ਦੇਖੋ ਤੁਸੀਂ ਮੈਂ ਕਿੱਦਾਂ ਤੁਰ ਰਹੀ ਹਾਂ, ਇੱਦਾਂ ਲੱਗ ਰਿਹਾ ਜਿਵੇਂ ਪਾਥੀਆਂ ਤੇ ਕੌਣ ਤੁਰਦਾ ਹੁੰਦਾ। ਫਿਰ ਸੱਬੀ ਨੇ ਵਿਚਾਰੇ ਨੇ ਟਰਾਈ ਕੀਤਾ ਕਿ ਆਪਾਂ ਫੈਵੀਕਵਿਕ ਦੇ ਨਾਲ ਇਹਨੂੰ ਥੋੜ੍ਹਾ ਬਹੁਤਾ ਜੋੜ ਲਈਏ, ਤੇ ਫਿਰ ਅਸੀਂ ਜ਼ੂਡੀਓ ਗਏ, ਜ਼ੂਡੀਓ ਤੋਂ ਜਾ ਕੇ ਸਲੀਪਰ ਚੱਕੇ ਤੇ ਫਾਈਨਲੀ ਫਾਈਨਲੀ ਮੇਰੇ ਪੈਰਾਂ ਨੂੰ ਆਰਾਮ ਆਇਆ। ਇੰਨੀਆਂ ਚਵਲਾਂ ਮਾਰਨ ਤੋਂ ਬਾਅਦ ਵੀ ਆਪਾਂ ਫਿਰ ਲੋਕਾਂ ਮਗਰ ਲੱਗ ਗਏ ਤੇ ਆਪਾਂ ਗੂਗਲ ਵਗੈਰਾ ਤੋਂ ਦੇਖ ਕੇ ਚਲੇ ਗਏ ਵੜਾ ਪਾਓ ਖਾਣ, ਕਿਉਂਕਿ ਗੂਗਲ ਦੇ ਇਹ ਜਗ੍ਹਾ ਦੇ ਰਿਵਿਊਜ਼ ਬਹੁਤ ਸਹੀ ਸੀ। ਤੇ ਵੜਾ ਪਾਓ ਐਡਾ ਬੇਕਾਰ ਸੀ ਵੀ ਹੱਦ ਨਹੀਂ, ਮੈਨੂੰ ਤਾਂ ਪੈਸਾ ਹੀ ਖਰਾਬ ਲੱਗਿਆ। ਤੇ ਸਾਰਾ ਦਿਨ ਜਿਹੜਾ ਆਪਾਂ ਨੇ ਬੁਲਸ਼ਿਟ ਮਾਰੀ, ਲੋਕਾਂ ਮਗਰ ਲੱਗ ਕੇ ਆਪਣੇ ਸਾਰੇ ਕੰਮ ਪੁੱਠੇ ਕੀਤੇ, ਉਹਨੂੰ ਆਪਾਂ ਸੁਧਾਰਿਆ ਗੋਪਾਲ ਦੇ ਜਾ ਕੇ, ਕਿਉਂਕਿ ਗੋਪਾਲ ਸੱਬੀ ਦੀ ਰਿਕਮੈਂਡੇਸ਼ਨ ਆ। ਆਪਾਂ ਨੇ ਖਾਧੀ ਪਾਓ ਭਾਜੀ, ਸਵਾਦ ਸੀ। ਫਿਰ ਆਪਾਂ ਨੇ ਆਹ ਪਲੈਟਰ ਆਰਡਰ ਕੀਤਾ ਇੰਡੋ ਚਾਈਨੀਜ਼ ਦਾ। ਇਹ 'ਚ ਕਾਫੀ ਚੀਜ਼ਾਂ ਵਧੀਆ ਸੀਗੀਆਂ ਤੇ ਕਾਫੀ ਚੀਜ਼ਾਂ ਥੋੜ੍ਹੀਆਂ ਓਕੇ ਓਕੇ ਹੀ ਸੀ। ਫਿਰ ਆਪਾਂ ਨੇ ਐਂਡ ਤਾਂ ਰਸਮਲਾਈ ਨਾਲ ਹੀ ਕਰਨਾ ਸੀ ਤੇ ਬਹੁਤ ਸਵਾਦ ਸੀ ਰਸਮਲਾਈ। Thank you for watching the video ਤੇ ਪਲੀਜ਼ ਲੋਕਾਂ ਮਗਰ ਨਾ ਲੱਗਿਆ ਕਰੋ ਤੇ ਸੋਸ਼ਲ ਮੀਡੀਆ ਤੋਂ ਜ਼ਿਆਦਾ ਇਨਫਲੂਐਂਸ ਨਾ ਹੋਇਆ ਕਰੋ।